ਆ ਦੇਖ ਲਓ ਬੱਸ ਡਰਾਈਵਰ ਦਾ ਕਾਰਨਾਮਾ, ਆਪ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋ ਕੇ ਪੈ ਗਿਆ ਤੇ ਸਵਾਰੀ ਨੂੰ ਹੀ ਬੱਸ ਚਲਾਉਣੀ ਪੈ ਗਈ ਹੈ। ਇਹ ਬੱਸ ਡਰਾਈਵਰ ਨਸ਼ੇ ਦੀ ਹਾਲਤ ਦੇ ਵਿੱਚ ਬੱਸ ਚਲਾ ਰਿਹਾ ਸੀ। ਬੱਸ ਦੇ ਵਿੱਚ ਸਵਾਰ ਸਵਾਰੀਆਂ ਨੇ ਜਦੋਂ ਬੱਸ ਡਰਾਈਵਰ ਦੀ ਇਹ ਹਾਲਤ ਦੇਖੀ ਤਾਂ ਉਹ ਡਰ ਗਏ ਅਤੇ ਉਹਨਾਂ ਨੇ ਰਾਹ ਦੇ ਵਿੱਚ ਹੀ ਬੱਸ ਰੁਕਵਾ ਦਿੱਤੀ। ਅਤੇ ਇਸ ਦੌਰਾਨ ਕਰਦੇ ਵੀ ਕੀ, ਜਦੋਂ ਬੱਸ ਡਰਾਈਵਰ ਨੂੰ ਇਸ ਬਾਬਤ ਕੁਝ ਕਿਹਾ ਤਾਂ ਅੱਗਿਓਂ ਬੱਸ ਡਰਾਈਵਰ ਗਾਲਾਂ ਕੱਢਣ ਲੱਗ ਗਿਆ, ਕਿਉਂਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ। ਤੇ ਇਸੇ ਦੌਰਾਨ ਬੱਸ ਦੇ ਵਿੱਚ ਸਵਾਰ ਇੱਕ ਵਿਅਕਤੀ ਨੇ ਹੀ ਬੱਸ ਚਲਾਉਣਾ ਮੁਨਾਸਿਬ ਸਮਝਿਆ, ਕਿਉਂਕਿ ਅੱਧ ਵਿਚਾਲੇ ਰਾਹ ਦੇ ਵਿੱਚ ਹੀ ਸਵਾਰੀਆਂ ਦੇ ਵੱਲੋਂ ਬੱਸ ਰੁਕਵਾ ਦਿੱਤੀ ਗਈ ਸੀ। ਹੁਣ ਇਸ ਦੌਰਾਨ ਸਵਾਰੀਆਂ ਵੀ ਸੋਚਾਂ ਦੇ ਵਿੱਚ ਪੈ ਗਈਆਂ ਕਿ ਅੱਧੀ ਰਾਤ ਨੂੰ ਅਸੀਂ ਜਾਵਾਂਗੇ ਵੀ ਕਿੱਥੇ ਤੇ ਕਿੱਦਾਂ ਜਾਵਾਂਗੇ। ਇਸੇ ਦੌਰਾਨ ਫਿਰ ਬੱਸ ਦੇ ਵਿੱਚ ਸਵਾਰ ਇੱਕ ਵਿਅਕਤੀ ਨੂੰ ਡਰਾਈਵਰੀ ਆਉਂਦੀ ਸੀ ਤੇ ਉਸ ਦੇ ਵੱਲੋਂ ਬੱਸ ਨੂੰ ਚਲਾਉਣਾ ਮੁਨਾਸਿਬ ਸਮਝਿਆ ਅਤੇ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਇਆ। ਪਰ ਬੇਹੱਦ ਹੀ ਹੈਰਾਨ ਕਰਨ ਵਾਲੀ ਇਹ ਤਸਵੀਰ ਹੈ। ਇਹ ਤਸਵੀਰ ਵੱਡੇ ਸਵਾਲ ਖੜੇ ਕਰਦੀ ਹੈ। ਪੰਜਾਬ ਦੀ ਇਹ ਤਸਵੀਰ ਬੇਹੱਦ ਹੀ ਚਿੰਤਾਜਨਕ ਹੈ ਕਿ ਇੱਕ ਬੱਸ ਦਾ ਡਰਾਈਵਰ ਕਿਵੇਂ ਅਜਿਹਾ ਕਰ ਸਕਦਾ ਹੈ, ਜਿਸ ਦੇ ਹੱਥਾਂ ਦੇ ਵਿੱਚ ਸਿਰਫ ਉਸ ਦੀ ਨਹੀਂ, ਹੋਰ ਬਹੁਤ ਸਾਰੇ ਲੋਕਾਂ ਦੀ ਜਾਨ ਹੈ। ਪੰਜਾਬ ਰੋਡਵੇਜ਼ ਦੇ ਬੱਸ ਦਾ ਇਹ ਡਰਾਈਵਰ ਸੀ ਜੋ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋ ਕੇ ਫਿਰ ਇੰਜਨ ਦੇ ਉੱਤੇ ਪੈ ਗਿਆ। ਪੰਜਾਹ ਤੋਂ ਵੱਧ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸਨ। ਅੰਮ੍ਰਿਤਸਰ ਤੋਂ ਪੰਜਾਹ ਤੋਂ ਵੱਧ ਸਵਾਰੀਆਂ ਲੈ ਕੇ ਚੰਡੀਗੜ੍ਹ ਦੇ ਲਈ ਇਹ ਬੱਸ ਰਵਾਨਾ ਹੋਈ ਸੀ। ਸ਼ਰਾਬੀ ਡਰਾਈਵਰ ਦੀ ਹਾਲਤ ਦੇਖ ਕੇ ਫਿਰ ਸਵਾਰੀਆਂ ਦੇ ਹੋਸ਼ ਉੱਡ ਗਏ। ਆਖਿਰ ਇੱਕ ਸਵਾਰੀ ਨੇ ਹੀ ਬੱਸ ਚਲਾਉਣਾ ਮੁਨਾਸਿਬ ਸਮਝਿਆ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ, ਜੋ ਕਿ ਵੱਡੇ ਸਵਾਲ ਖੜੇ ਕਰਦੀ ਹੈ। ਇਸ ਡਰਾਈਵਰ ਦੇ ਉੱਤੇ ਲੋਕਾਂ ਦੇ ਵੱਲੋਂ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇਸਨੇ ਬਹੁਤ ਸਾਰੇ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ। ਜੇਕਰ ਸਵਾਰੀਆਂ ਬੱਸ ਨੂੰ ਅੱਧ ਵਿਚਾਲੇ ਨਾ ਰੁਕਵਾਉਂਦੀਆਂ, ਜੇਕਰ ਉਹ ਡਰਾਈਵਰ ਵੱਲ ਧਿਆਨ ਨਾ ਦਿੰਦੀਆਂ, ਤਾਂ ਵੱਡਾ ਸੜਕ ਹਾਦਸਾ ਵੀ ਹੋ ਸਕਦਾ ਸੀ, ਕਈ ਲੋਕਾਂ ਦੀ ਜਾਨ ਵੀ ਜਾ ਸਕਦੀ ਸੀ। ਸਭ ਤੋਂ ਵੱਡੀ ਗੱਲ, ਜੋ ਡਰਾਈਵਰ ਬੱਸ ਚਲਾ ਰਿਹਾ ਉਸ ਦੀ ਖੁਦ ਦੀ ਜਾਨ ਖਤਰੇ ਦੇ ਵਿੱਚ ਸੀ। ਪਰ ਇਸੇ ਦੌਰਾਨ ਸਵਾਰੀਆਂ ਨੇ ਸਮਝਦਾਰੀ ਵਰਤੀ, ਉਹਨਾਂ ਨੇ ਬੱਸ ਰੁਕਵਾ ਦਿੱਤੀ ਅਤੇ ਇਸੇ ਦੌਰਾਨ ਇੱਕ ਸਵਾਰੀ ਨੇ ਹੀ ਬੱਸ ਚਲਾਉਣਾ ਮੁਨਾਸਿਬ ਸਮਝਿਆ ਤੇ ਉਸਨੇ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਇਆ। ਵੀਡੀਓ ਬਾਰੇ ਤੁਹਾਡੀ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਹੋਰ ਲੋਕ ਵੀ ਬੱਸਾਂ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ ਤੇ ਜੇ ਉਹਨਾਂ ਦੇ ਨਾਲ ਵੀ ਕੋਈ ਅਜਿਹੀ ਸਥਿਤੀ ਪੈਦਾ ਹੁੰਦੀ ਹੈ, ਅਜਿਹੀ ਸਥਿਤੀ ਬਣ ਜਾਂਦੀ ਹੈ, ਤਾਂ ਉਹ ਵੀ ਸਮਝਦਾਰੀ ਜ਼ਰੂਰ ਵਰਤਣ ਅਤੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਣ ਦਾ ਹੱਕ ਕਿਸੇ ਨੂੰ ਨਾ ਦੇਣ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.